ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਮੈਂ ਮਿੰਟੂ ਖੁਰਮੀ ਹਿੰਮਤਪੁਰਾ ਜੀ। ਅੱਜ ਅਸੀਂ ਸਾਡੇ ਯਾਰ ਆਪਦੇ ਭਤੀਜ ਹੀ ਆ ਇਮਰਾਨ ਹਾਸ਼ਮੀ ਨਾਮ ਬਹੁਤ ਘੈਂਟ ਰੱਖਿਆ ਵਾ, ਤੇ ਅੱਜ ਉਹਦੇ ਕੋਲੇ ਆਏ ਸੀਗੇ, ਸਾਨੂੰ ਪਤਾ ਲੱਗਾ ਵੀ ਗਾਉਂਦਾ ਬਹੁਤ ਸੋਹਣਾ।
ਜੀ, ਜੀ।
ਦੇਖੀਏ ਫਿਰ ਰੰਗ।
ਸੁਣ ਲੈਂਦੇ ਹਾਂ ਫਿਰ ਦੋ ਬੋਲ ਹਨਾ, ਤੇ ਸੁਣਾ ਦੇ ਬਾਈ।
ਚੱਲ ਵੀ ਪੁੱਤਰਾ।
ਪੀਰਾਂ ਵਿੱਚੋਂ ਪੀਰ ਐ ਸੋਹਣਾ ਮੇਰਾ ਖੈਬਰੀ, ਪੀਰਾਂ ਵਿੱਚੋਂ ਪੀਰ ਐ ਸੋਹਣਾ ਮੇਰਾ ਖੈਬਰੀ, ਮਲੰਗਾ ਮਾਰ ਨਾਰਾ ਹੈਦਰੀ, ਪੰਚ ਨਰ ਭਜਤਨ ਕੇ ਸਵਾ ਲੱਖ ਨਾਰਾ ਹੈਦਰੀ, ਯਾ ਅਲੀ ਪੰਚ ਨਰ ਭਜਤਨ ਕੇ ਸਵਾ ਲੱਖ ਨਾਰਾ ਹੈਦਰੀ, ਯਾ ਅਲੀ ਪੰਚ ਨਰ ਭਜਤਨ ਕੇ ਸਵਾ ਲੱਖ ਨਾਰਾ ਹੈਦਰੀ, ਹਾਂ ਸਵਾ ਲੱਖ ਨਾਰਾ ਹੈਦਰੀ। ਨਿਰੇ ਰੇ ਗਾ ਮ ਗਾ ਮ ਰੇ ਸਾ ਸਾ ਸ ਨਿ ਰੇ ਸਾ ਸਾ ਸ ਨਿ ਰੇ ਰੇ ਗਾ ਮ ਗਾ ਮ ਰੇ ਰੇ ਸਾ ਸਾ ਸ ਨਿ ਰੇ ਸਾ ਸਾ ਸ ਨਿ ਪ ਮ ਗਾ ਮ ਨੀ ਦਾ ਗਾ ਮ ਪ ਪ ਮ ਗਾ ਮ ਨੀ ਦਾ ਗਾ ਮ ਗਾ ਮ ਰੇ ਸਾ ਰੇ ਨੀ ਸਾ ਰੇ ਗਾ ਮ ਗਾ ਮ ਰੇ ਸਾ ਸਾ ਸ ਨਿ ਰੇ ਸਾ ਸਾ ਸ ਗ ਸਾ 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 ਸ ਗ ਸਾ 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 ਪ ਮ ਪ ਪ ਪ ਪ ਪ ਪ ਮ ਪ ਪ ਪ ਪ ਪ ਸ ਗ ਸਾ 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 ਸ ਗ ਸਾ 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 ਸ ਗ ਸਾ ਸਾ ਪ ਮ ਪ ਪ ਸ ਗ ਸਾ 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 ਸ ਗ ਸਾ ਪ ਮ ਪ ਸ ਗ ਸਾ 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 ਸ ਗ ਸਾ ਪ ਮ ਪ ਸ ਗ ਸਾ ਸਾ ਸਾ। ਯਾ ਅਲੀ ਪੰਚ ਨਰ ਭਜਤਨ ਕੇ ਸਵਾ ਲੱਖ ਨਾਰਾ ਹੈਦਰੀ, ਯਾ ਅਲੀ ਪੰਚ ਨਰ ਭਜਤਨ ਕੇ ਸਵਾ ਲੱਖ ਨਾਰਾ ਹੈਦਰੀ, ਹਾਂ ਸਵਾ ਲੱਖ ਨਾਰਾ ਹੈਦਰੀ।
ਬਹੁਤ ਸੋਹਣਾ ਬਹੁਤ।
ਵਾਹ ਵੀ ਵਾਹ, ਗਰਾਰੀਆਂ ਤਾਂ ਬਹੁਤ ਮਾਰਦਾ।
ਤੇ ਕਿਹੜੀ ਕਲਾਸ 'ਚ ਪੜ੍ਹਦਾ? ਹਾਂ, ਕਿਹੜੀ ਕਲਾਸ 'ਚ ਪੜ੍ਹਦਾ ਤੇ?
ਮੈਂ ਟੈਂਥ 'ਚ।
ਟੈਂਥ 'ਚ, ਠੀਕ ਹੈ। ਤੇ ਗਾਉਣਾ ਫਿਰ ਅ, ਤੁਹਾਡੇ ਤਾਂ ਮੈਂ ਕਹਿੰਦਾ ਸਾਰੇ ਤੁਹਾਡੇ ਪਰਿਵਾਰ ਦੇ ਵਿੱਚ ਹੀ ਆ ਗਾਉਣ ਵਜਾਉਣਾ ਹਨਾ, ਤੁਹਾਨੂੰ ਤਾਂ ਕਹਿ ਨਹੀਂ ਸਕਦੇ ਵੀ ਤੁਸੀਂ ਸਿੱਖਣਾ
ਹਾਂਜੀ ਹਾਂਜੀ ਸਾਰੇ
ਕੀ ਤੋਂ ਸਿੱਖਿਆ?
ਜਾਂ ਹਾਂ ਕੀ ਤੋਂ ਸਿੱਖਿਆ, ਇਹ ਤਾਂ ਕਹਿ ਨਹੀਂ ਸਕਦੇ ਹਨਾ, ਸਾਰੇ ਪਰਿਵਾਰ ਦੇ ਵਿੱਚ ਹੀ ਗਾਉਣ ਵਜਾਉਣਾ ਹਨਾ। ਤੇ ਸਾਨੂੰ ਕੋਈ ਦੋ ਬੋਲ ਹੋਰ ਸੁਣਾ ਦਿਓ।
ਵੱਖ ਤੇਰੇ ਤੋਂ ਜ਼ਾਲਮਾ ਮੈਂ ਹੋਣਾ ਨਹੀਂ ਸੀ, ਤੈਨੂੰ ਛੱਡ ਕੇ ਹੋਰ ਕਿਸੇ ਨੂੰ ਚਾਹਣਾ ਨਹੀਂ ਸੀ। ਵੱਖ ਤੇਰੇ ਤੋਂ ਜ਼ਾਲਮਾ ਮੈਂ ਹੋਣਾ ਨਹੀਂ ਸੀ, ਤੈਨੂੰ ਛੱਡ ਕੇ ਹੋਰ ਕਿਸੇ ਨੂੰ ਚਾਹਣਾ ਨਹੀਂ ਸੀ। ਭੇਤ ਖੁੱਲਣਗੇ ਗੱਲਾਂ, ਭੇਤ ਖੁੱਲਣਗੇ ਗੱਲਾਂ, ਸਾਹਮਣੇ ਹੋਣਗੀਆਂ ਖੜ ਕੇ। ਫੈਸਲਾ ਤੇਰਾ ਸੀ ਸੱਜਣਾ, ਫਾਸਲੇ ਵੱਧ ਗਏ ਤਾਂ ਕਰਕੇ। ਫੈਸਲਾ ਤੇਰਾ ਸੀ ਸੱਜਣਾ, ਫਾਸਲੇ ਵੱਧ ਗਏ ਤਾਂ ਕਰਕੇ।
ਤੇ ਬਹੁਤ ਸੋਹਣਾ ਜੀ।
ਵਾਹ ਵੀ ਵਾਹ,
ਤੇ ਮੈਂ ਆਵਾਜ਼ ਸੋਹਣੀ ਆ।
ਆਵਾਜ਼ ਬਹੁਤ ਸੋਹਣੀ ਹੈ ਤੇਰੀ।
ਤੇ ਪਰਿਵਾਰ ਦੇ ਵਿੱਚ ਮੈਂ ਕਹਿੰਦਾ ਜਦੋਂ ਕਿਤੇ ਜਾਂਦੇ ਗਾ ਆਉਂਦੇ ਹੋਵੋਗੇ ਤਾਂ ਹਰੇਕ ਕੋਈ ਕਹਿੰਦਾ ਹੋਊਗਾ ਵੀ ਯਾਰ ਗਾਣਾ ਸੁਣਾ ਦੇ, ਹਨਾ? ਉਦੋਂ ਕਿੱਦਾਂ ਦਾ ਮਹਿਸੂਸ ਲੱਗਦਾ ਤੁਹਾਨੂੰ, ਕਿੱਦਾਂ ਮਹਿਸੂਸ ਹੁੰਦਾ ਵੀ ਯਾਰ ਮੈਥੋਂ ਵੀ ਗਾਣਾ ਸੁਣਦੇ ਆ ਨਾ?
ਹਾਂਜੀ। ਹਾਂਜੀ, ਵਧੀਆ ਲੱਗਦਾ ਮੈਨੂੰ।
ਵਧੀਆ ਲੱਗਦਾ।
ਹਾਂਜੀ।
ਤੇ ਜਦੋਂ ਕਿਤੇ ਕੋਈ ਪਰਿਵਾਰ ਦੇ ਵਿੱਚ ਕੋਈ ਫੰਕਸ਼ਨ ਹੁੰਦਾ ਤੇ ਉਦੋਂ ਫਿਰ ਗਾਉਂਦੇ ਹੋ ਉੱਥੇ?
ਹਾਂਜੀ, ਉੱਥੇ ਗਾਉਂਦੇ ਹੁੰਦੇ ਆ।
ਜੀ, ਕਿੱਥੇ ਕਿੱਥੇ ਮੌਕਾ ਮਿਲਿਆ ਗਾਉਣ ਦਾ?
ਇੱਕ ਤਾਂ ਝਨੇਰ ਸ਼ਰੀਫ ਦਰਗਾਹ ਤੇ, ਤੇ ਇੱਕ ਊਂ ਨਾਨਕੇ ਜਾ ਕੇ ਵੀ ਐਂ ਮਹਿਫਲ ਲਾਉਂਦੇ ਹੁੰਦੇ ਉੱਥੇ।
ਹਾਂਜੀ ਜੀ। ਜੀ, ਹਮ, ਵਧੀਆ ਗੱਲ ਹੈ।
ਹਾਂਜੀ।
ਨਾਨਕਿਆਂ ਚ ਵੀ ਕੋਈ ਗਾਉਂਦਾ?
ਨਾਨਕੇ ਮਾਮਾ ਜੀ ਗਾਉਂਦੇ ਆ।
ਜੀ।
ਫੇਰ ਤਾਂ ਵੀਰੇ ਇਹ ਤਾਂ ਫਿਰ ਸਾਰੇ ਗਾਉਣ ਵਾਲੇ ਹੋ ਗਏ, ਸੁਣਨ ਵਾਲਾ ਤਾਂ ਕੋਈ ਹੋਣਾ ਹੀ ਨਹੀਂ।
ਫਿਰ ਗੁੜ੍ਹਤੀ ਤਾਂ ਗੁੜ੍ਹਤੀ ਤਾਂ ਫਿਰ ਗਾਉਣ ਵਜਾਉਣ ਤੋਂ ਹੀ ਮਿਲੀ ਹੋਈ ਹੈ।
ਹਾਂ, ਸੁਣਨ ਵਾਲਾ ਤਾਂ ਆਪਣੇ ਵਰਗੇ ਹੀ ਆ।
ਜੀ।
ਤੇ ਉਹ ਤਾਂ ਬਾਕੀ ਤਾਂ ਸਾਰੇ ਫਿਰ ਇੱਕ ਦੂਜੇ ਤੋਂ ਉੱਤੋਂ ਦੇ ਹੁੰਦੇ ਹੋਣਗੇ ਵੀ ਮੇਰੀ ਵਾਰੀ ਆਈ। ਨਹੀਂ, ਸੋਹਣਾ ਲੱਗਦਾ। ਕੋਈ ਹੋਰ ਸੁਣਾ ਕੋਈ ਵਧੀਆ ਜਿਹਾ। ਇਹ ਤਾਂ ਸਾਰੇ ਹੀ ਵਧੀਆ, ਆਵਾਜ਼ ਵੀ ਤੇਰੀ ਵਧੀਆ, ਨਹੀਂ ਗੱਲ ਹੈਗੀ।
ਹਾਂਜੀ।
ਚੱਲ ਸੁਣਾ ਦੇ ਵੀਰੇ।
हम्म प्यार झूठा था जताया ही क्यों, प्यार झूठा था जताया ही क्यों, ऐसे जाना था तो आया ही क्यों, ऐसे जाना था तो आया ही क्यों, है मेरा हाल बुरा और बुरा कर दिया, तेरे जख्मों को हरा और हरा कर दिया, ओ बेदर्दिया यार बेदर्दिया, ओ बेदर्दिया यार बेदर्दिया, ओ बेदर्दिया यार बेदर्दिया, ओ बेदर्दिया यार बेदर्दिया हो। दर्द दिल के बिना महफिल ही क्या, दर्द दिल के बिना महफिल ही क्या, जो ना हो जो ना टूटा कभी वो दिल ही क्या, जो ना टूटा कभी वो दिल ही क्या, है मेरा हाल बुरा और बुरा कर दिया, तेरे जख्मों को हरा और हरा कर दिया, ओ बेदर्दिया यार बेदर्दिया, ओ बेदर्दिया यार बेदर्दिया, ओ बेदर्दिया यार बेदर्दिया, ओ बेदर्दिया यार बेदर्दिया।
ਮੈਂ ਕਹਿੰਦਾ ਗਾਉਣ ਵਜਾਉਣਾ ਰੂਹ ਦੀ ਖੁਰਾਕ ਹੀ ਹੈ ਨਾ।
ਹਾਂ।
ਤੇ ਮੈਂ ਕਹਿੰਦਾ ਜਦੋਂ ਅਹ, ਸਕੂਲ ਦੇ ਵਿੱਚ ਤੁਹਾਨੂੰ ਪਤਾ ਹੈ ਮੈਡਮਾਂ ਨੂੰ ਵੀ ਜਾਂ ਟੀਚਰਾਂ ਨੂੰ ਇਹ ਚੀਜ਼ ਤੁਸੀਂ ਗਾਉਂਦੇ ਵਜਾਉਂਦੇ ਆ, ਤੇ ਉਹ ਨਹੀਂ ਕਦੇ ਕਦੇ ਕਹਿੰਦੇ ਵੀ ਯਾਰ ਦੋ ਬੋਲ ਸਾਨੂੰ ਸੁਣਾ ਦੇ?
ਹਾਂਜੀ, ਪਤਾ ਹੈ। ਨਹੀਂ, ਕਈ ਕਈ ਟੀਚਰ ਕਹਿੰਦੇ ਜਦੋਂ ਫ੍ਰੀ ਪੀਰੀਅਡ ਹੁੰਦਾ ਉਦੋਂ ਉਦੋਂ ਸੁਣਾ ਦਿੰਦੇ ਕਈ ਵਾਰ।
ਹਾਂਜੀ, ਫ੍ਰੀ ਟਾਈਮ। ਜੀ।
ਹਾਂਜੀ।
ਤੇ
ਜਾਂ ਉਦੋਂ ਫਿਰ ਇਹੀ ਸੁਣਾਉਣਾ ਜਾਂ ਕੋਈ ਹੋਰ ਗੀਤ ਵੀ ਹੁੰਦੇ ਆਪਣੇ?
ਉਦੋਂ ਹੋਰ ਵੀ ਸੁਣਾ ਦਿੰਦੇ ਆ, ਇਹ ਵੀ ਸੁਣਾ ਦਿੰਦੇ ਆ।
ਉਹ ਵੀ ਸੁਣਾ ਦੇ ਕੋਈ।
ਉਹ ਹੂੰ ਤੈਨੂੰ ਕਹਿਣ ਵਾਲੀ ਯਾਰਾ ਇੱਕ ਗੱਲ ਰਹਿੰਦੀ ਐ, ਤੇਥੋਂ ਲੈਣੀ ਇੱਕ ਚੀਜ਼ ਤੇਰੇ ਵੱਲ ਰਹਿੰਦੀ ਐ।
ਹੂੰ,
ਹਾਏ ਤੈਨੂੰ ਕਹਿਣ ਵਾਲੀ ਯਾਰਾ ਇੱਕ ਗੱਲ ਰਹਿੰਦੀ ਐ, ਤੇਥੋਂ ਲੈਣੀ ਇੱਕ ਚੀਜ਼ ਤੇਰੇ ਵੱਲ ਰਹਿੰਦੀ ਐ। ਮੈਨੂੰ ਦੇ ਜਾ ਤੂੰ ਦੀਦਾਰ ਇੱਕ ਵਾਰੀ ਮੇਰੇ ਯਾਰ, ਤੇਰੇ ਬਿਨਾਂ ਜ਼ਿੰਦਗੀ 'ਚ ਹਲਚਲ ਰਹਿੰਦੀ ਐ, ਹਲਚਲ ਰਹਿੰਦੀ ਐ, ਹਲਚਲ ਰਹਿੰਦੀ ਐ। ਤੈਨੂੰ ਕਹਿਣ ਵਾਲੀ ਯਾਰਾ ਇੱਕ ਗੱਲ ਰਹਿੰਦੀ ਐ।
ਵਾਹ ਜੀ ਵਾਹ।
ਮੈਨੂੰ ਛੇਤੀ ਛੇਤੀ ਮਿਲ ਢੋਲੇ ਨਾ, ਮੈਂ ਤੇ ਠੀਕ ਨਹੀਂ ਆ ਤੇਰੇ ਬਿਨ। ਮੈਨੂੰ ਛੇਤੀ ਛੇਤੀ ਮਿਲ ਢੋਲੇ ਨਾ, ਮੈਂ ਤੇ ਠੀਕ ਨਹੀਂ ਆ ਤੇਰੇ ਬਿਨ। ਹੋ ਤਰਰਾਰਾ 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 ਰਾ, ਤਰਰਾਰਾ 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 ਰਾ। ਸੋਚਿਆ ਸੀ ਕੀ ਤੇ ਕੀ ਹੋ ਗਿਆ ਏ, ਸਾਡੀ ਵਾਰੀ ਰੱਬ ਸੋ ਗਿਆ ਏ। ਕਰੀਏ ਤੇ ਕਿੱਥੇ ਜਾਈਏ, ਕਿਹਦੇ ਕੋਲੋਂ ਮੰਗੀਏ ਦੁਆ। ਸੋਚਿਆ ਸੀ ਕੀ ਤੇ ਕੀ ਹੋ ਗਿਆ ਏ, ਸਾਡੀ ਵਾਰੀ ਰੱਬ ਸੋ ਗਿਆ ਏ। ਕਰੀਏ ਤੇ ਕਿੱਥੇ ਜਾਈਏ, ਕਿਹਦੇ ਕੋਲੋਂ ਮੰਗੀਏ ਦੁਆ। ਮੈਨੂੰ ਦਿਨੇ ਹਨੇਰਾ ਲੱਗਦਾ ਏ, ਚਾਨਣ ਦੇ ਚਿਹਰੇ ਤੇਰੇ ਬਿਨ। ਮੈਨੂੰ ਛੇਤੀ ਛੇਤੀ ਮਿਲ ਢੋਲੇ ਨਾ, ਮੈਂ ਤੇ ਠੀਕ ਨਹੀਂ ਆ ਤੇਰੇ ਬਿਨ। ਮੈਨੂੰ ਛੇਤੀ ਛੇਤੀ ਮਿਲ ਢੋਲੇ ਨਾ, ਮੈਂ ਤੇ ਠੀਕ ਨਹੀਂ ਆ ਤੇਰੇ ਬਿਨ। ਹੋ ਤਰਰਾਰਾ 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 ਰਾ, ਤਰਰਾਰਾ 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 ਰਾ।
ਹਾਂਜੀ ਹਾਸ਼ਮੀ ਸਾਹਿਬ, ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ, ਛੋਟੀ ਜਿਹੀ ਗੱਲ ਆ ਤੇ ਇੱਕ ਫਰਮਾਇਸ਼ ਵੀ ਹੈ ਮੇਰੀ।
ਹਾਂਜੀ।
ਮੈਂ ਨਾ ਕੱਲ੍ਹ ਪੱਪੇ ਦੀ ਦੁਕਾਨ ਤੇ ਸਮਾਨ ਲੈਣ ਆਇਆ ਸੀਗਾ ਤੇ ਉਦੋਂ ਮਤਲਬ ਛੁੱਟੀ ਹੋਈ ਹੋਣੀ ਸ਼ਾਇਦ, ਤੇ ਇੱਕ ਗੀਤ ਗਾਉਂਦੇ ਜਾਂਦੇ ਤੁਸੀਂ, ਤੁਸੀਂ ਕਹਾਂ ਕਿਉਂਕਿ ਤੁਸੀਂ ਕੱਲ੍ਹ ਦੇ ਭਵਿੱਖ ਦੇ ਕਲਾਕਾਰ ਹੋ, ਤੇ ਉਹ ਕੋਈ ਰਣਵੀਰ ਦਾ ਗੀਤ ਸੀਗਾ ਸ਼ਾਇਦ, ਉਹ ਸੁਣਾਓ।
ਹਾਂਜੀ। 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 ਸੁਣਾ ਦਿੰਦੀ। ਹੂੰ ਹੂੰ ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੁਰਾਹੇ ਤੇ, ਜਿਹੜੇ ਸੀ ਚੁਰਾਹੇ ਤੇ ਗਿਆ ਸਾਨੂੰ ਛੱਡ ਕੇ।
ਵਾਹ ਜੀ ਵਾਹ।
ਉਹ ਜਾਂਦੀ ਵਾਰੀ ਪਿੱਠ ਵੀ ਘੁਮਾ ਕੇ ਪਿੱਛੇ ਤੱਕਿਆ ਨਾ, ਖੜੇ ਰਹਿ ਲਾ ਕੇ ਆਸਾਂ ਅੱਖੀਆਂ ਨੂੰ ਅੱਡ ਕੇ। ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੁਰਾਹੇ ਤੇ, ਜਿਹੜੇ ਸੀ ਚੁਰਾਹੇ ਤੇ ਗਿਆ ਸਾਨੂੰ ਛੱਡ ਕੇ।
ਵਾਹ ਜੀ ਵਾਹ, ਕਿਆ ਬਾਤ ਹੈ।
ਬਹੁਤ ਸੋਹਣਾ ਜੀ, ਬਹੁਤ। ਤੇ ਦਰਸ਼ਕੋ, ਤੁਹਾਨੂੰ ਨਵੇਂ-ਨਵੇਂ ਗਾਣੇ ਬੱਚੇ ਨੇ ਸੁਣਾਏ ਆ ਤੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਬਹੁਤ ਵਧੀਆ ਲੱਗਦਾ ਕਿਉਂਕਿ ਪਰਿਵਾਰ ਦੇ ਵਿੱਚ ਹੀ ਗਾਇਕੀ ਦਾ ਰਗ ਰਗ ਜਿਹੜਾ ਹੈ ਭਰਿਆ ਹੋਇਆ ਹੈ। ਤੇ ਆਪਾਂ ਇੱਕ ਗਾਣਾ ਲਾਸਟ ਦੇ ਵਿੱਚ ਹੋਰ ਸੁਣਦੇ ਹਾਂ ਤੇ ਜਿਹੜਾ ਤੁਹਾਨੂੰ ਕੋਈ ਪਸੰਦ ਆ ਉਹ ਗਾਣਾ ਤੁਸੀਂ ਆਪਦੀ ਫਰਮਾਇਸ਼ ਦਾ ਸਾਨੂੰ ਸੁਣਾ ਦਿਓ, ਜਿਹੜਾ ਜ਼ਿਆਦਾ ਚੰਗਾ ਲੱਗਦਾ ਤੁਹਾਨੂੰ।
ਠੀਕ। ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਆ ਗਈਆਂ ਕਲਾਸਮੇਟ ਮੇਰੀਆਂ, ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਹਾੜਾ ਚੱਲ ਨਾ ਖਿਲਾਰਦੀ, ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕਲੀ ਦੇ ਭਾਵੇਂ ਗੋਲੀ ਮਾਰਦੀ, ਹਾਏ ਕਲੀ ਦੇ ਭਾਵੇਂ ਗੋਲੀ ਮਾਰਦੀ। ਉਹ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਆ ਗਈਆਂ ਕਲਾਸਮੇਟ ਮੇਰੀਆਂ। ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ, ਕਾਲਜ ਦੇ ਵਿੱਚ ਗੱਲ ਉੱਡ ਜੂਗੀ ਲੁਕ ਲੁਕ ਅੱਖੀਆਂ ਲਾਈਆਂ ਵੇ।
ਹੂੰ।
ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ, ਕਾਲਜ ਦੇ ਵਿੱਚ ਗੱਲ ਉੱਡ ਜੂਗੀ ਲੁਕ ਲੁਕ ਅੱਖੀਆਂ ਲਾਈਆਂ ਵੇ। ਤੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਸੋਹਣਿਆ ਗੁਲਾਬੀ ਫੁੱਲ ਵਰਗਾ, ਤੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਮੂੰਹ ਨਾ ਫੁੱਕ ਤੇ ਫਟਕਾਰ ਦੀ, ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕਲੀ ਦੇ ਭਾਵੇਂ ਗੋਲੀ ਮਾਰਦੀ, ਹਾਏ ਕਲੀ ਦੇ ਭਾਵੇਂ ਗੋਲੀ ਮਾਰਦੀ। ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਆ ਗਈਆਂ ਕਲਾਸਮੇਟ ਮੇਰੀਆਂ।
ਬਹੁਤ ਸੋਹਣਾ, ਬਹੁਤ ਸੋਹਣਾ ਵੀ।
ਬਹੁਤ ਸੋਹਣਾ ਜੀ, ਬਹੁਤ ਵਧੀਆ ਜੀ। ਪਰਮਾਤਮਾ ਇਦਾਂ ਹੀ ਤਰੱਕੀਆਂ ਬਖਸ਼ੇ ਤੇ ਬਹੁਤ ਵਧੀਆ ਲੱਗਿਆ ਤੇ ਸਾਡਾ ਵੀ ਐਂਟਰਟੇਨਮੈਂਟ ਪੂਰਾ ਕੀਤਾ ਜੀ। ਧੰਨਵਾਦ ਤੇਰਾ ਬਹੁਤ ਬਹੁਤ।
ਠੀਕ, ਹਾਂਜੀ, ਸੰਦਲੀ ਸੁਪਨੇ ਚੈਨਲ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਡੇ ਘਰ ਆਏ ਤੇ thank you.
ਧੰਨਵਾਦ।
Thank you.